ਮੇਰਾ ਨਾਮ ਅਜੇ ਚੌਹਾਨ ਹੈ, ਮੈਂ ਵਾਸੀ ਜੈਨਪੁਰ ਦਾ ਹਾਂ। ਮੈਂ ਤੇ ਮੇਰਾ ਦੋਸਤ ਨਵਦੀਪ ਸਿੰਘ ਮੋਟਰਸਾਈਕਲ ਤੇ ਏਪੀਐਸ ਕਾਲਜ ਆਫ ਨਰਸਿੰਗ ਪੜ੍ਹਨ ਜਾ ਰਹੇ ਸੀ ਤੇ ਰਾਸਤੇ ਵਿੱਚ ਸਾਡੇ ਨਾਲ ਸਾਡੇ ਨਾਲ ਸਾਡਾ ਐਕਸੀਡੈਂਟ ਹੋ ਗਿਆ ਦੇ ਦੀਪੇਵਾਲ ਦੇ ਲਾਗੇ, ਦੀਪੇਵਾਲ ਦੇ ਡੇਰਿਆਂ ਲਾਗੇ ਡੱਲੇ ਰੋਡ ਤੇ।
ਕਿਸੇ ਨੇ ਟੱਕਰ ਮਾਰੀ? ਕਿਸੇ ਵਾਹਨ ਨੇ ਟੱਕਰ ਮਾਰੀ ਤੁਹਾਨੂੰ?
ਟਰੱਕ ਨੇ ਸਾਈਡ ਮਾਰੀ।
ਅੱਛਾ ਜੀ, ਤੇ ਡੈਥ ਵੀ ਹੋਈ ਕਿਸੇ ਜਣੇ ਦੀ?
ਮੇਰੇ ਉੱਥੇ ਮੇਰਾ ਦੋਸਤ ਨਵਦੀਪ ਸਿੰਘ ਥਾਂ ਤੇ ਮੁੱਕ ਗਿਆ।
ਕਿੰਨੀ ਉਮਰ ਸੀ?
ਉਹਦੀ ਅਠਾਰਾਂ ਸਾਲ।
ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਸੈਂਟਰਲ ਟਾਊਨ ਸੁਲਤਾਨਪੁਰ ਤੋਂ।
ਅੱਜ ਸਾਡੇ ਕੋਲ ਕੋਈ ਸਾਢੇ ਅੱਠ ਪੌਣੇ ਨੌ ਵਜੇ ਦੋ ਮਰੀਜ਼ ਆਏ ਆ, ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਸਨ of Jasbir Singh, ਉਮਰ ਤਕਰੀਬਨ ਅਠਾਰਾਂ ਸਾਲ, ਉਹ ਬਰੋਡ ਡੈਡ ਸੀਗਾ। ਇੱਕ ਲੜਕਾ ਹੋਰ ਸੀ ਅਜੇ son of Raju, resident of Jainpur, ਉਹਦੇ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਟ੍ਰੀਟਮੈਂਟ ਦੇ ਦਿੱਤੀ ਹੈ ਤੇ ਬਾਕੀ ਜੋ ਵੀ ਫਰਦਰ ਟ੍ਰੀਟਮੈਂਟ ਹੋਊਗੀ, ਉਹ ਵੀ ਦਿੱਤੀ ਜਾਏਗੀ। ਤੇ ਜਿਹੜਾ ਅਹ, ਜਿਹਦੇ ਜਿਹੜਾ ਬਰੋਡ ਡੈਡ ਸੀ, ਉਹਨਾਂ ਦੀ ਡੈਡ ਬੋਡੀ ਅਸੀਂ ਮੋਰਚਰੀ ਵਿੱਚ ਰਖਾ ਦਿੱਤੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ। ਜੋ ਵੀ ਪੁਲਿਸ ਦੀ ਕਾਰਵਾਈ ਹੋਏਗੀ, ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਕੇ ਡੈਡ ਬੋਡੀ ਵਾਰਸਾਂ ਨੂੰ ਹਵਾਲੇ ਕਰ ਦਾਂਗੇ।
ਮੇਰਾ ਨਾਮ ਅਜੇ ਚੌਹਾਨ ਹੈ, ਮੈਂ ਵਾਸੀ ਜੈਨਪੁਰ ਦਾ ਹਾਂ। ਮੈਂ ਤੇ ਮੇਰਾ ਦੋਸਤ ਨਵਦੀਪ ਸਿੰਘ ਮੋਟਰਸਾਈਕਲ ਤੇ ਏਪੀਐਸ ਕਾਲਜ ਆਫ ਨਰਸਿੰਗ ਪੜ੍ਹਨ ਜਾ ਰਹੇ ਸੀ ਤੇ ਰਾਸਤੇ ਵਿੱਚ ਸਾਡੇ ਨਾਲ ਸਾਡੇ ਨਾਲ ਸਾਡਾ ਐਕਸੀਡੈਂਟ ਹੋ ਗਿਆ ਦੇ ਦੀਪੇਵਾਲ ਦੇ ਲਾਗੇ, ਦੀਪੇਵਾਲ ਦੇ ਡੇਰਿਆਂ ਲਾਗੇ ਡੱਲੇ ਰੋਡ ਤੇ।
ਕਿਸੇ ਨੇ ਟੱਕਰ ਮਾਰੀ? ਕਿਸੇ ਵਾਹਨ ਨੇ ਟੱਕਰ ਮਾਰੀ ਤੁਹਾਨੂੰ?
ਟਰੱਕ ਨੇ ਸਾਈਡ ਮਾਰੀ।
ਅੱਛਾ ਜੀ, ਤੇ ਡੈਥ ਵੀ ਹੋਈ ਕਿਸੇ ਜਣੇ ਦੀ?
ਮੇਰੇ ਉੱਥੇ ਮੇਰਾ ਦੋਸਤ ਨਵਦੀਪ ਸਿੰਘ ਥਾਂ ਤੇ ਮੁੱਕ ਗਿਆ।
ਕਿੰਨੀ ਉਮਰ ਸੀ?
ਉਹਦੀ ਅਠਾਰਾਂ ਸਾਲ।
ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਸੈਂਟਰਲ ਟਾਊਨ ਸੁਲਤਾਨਪੁਰ ਤੋਂ।
ਅੱਜ ਸਾਡੇ ਕੋਲ ਕੋਈ ਸਾਢੇ ਅੱਠ ਪੌਣੇ ਨੌ ਵਜੇ ਦੋ ਮਰੀਜ਼ ਆਏ ਆ, ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਸਨ of Jasbir Singh, ਉਮਰ ਤਕਰੀਬਨ ਅਠਾਰਾਂ ਸਾਲ, ਉਹ ਬਰੋਡ ਡੈਡ ਸੀਗਾ। ਇੱਕ ਲੜਕਾ ਹੋਰ ਸੀ ਅਜੇ son of Raju, resident of Jainpur, ਉਹਦੇ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਟ੍ਰੀਟਮੈਂਟ ਦੇ ਦਿੱਤੀ ਹੈ ਤੇ ਬਾਕੀ ਜੋ ਵੀ ਫਰਦਰ ਟ੍ਰੀਟਮੈਂਟ ਹੋਊਗੀ, ਉਹ ਵੀ ਦਿੱਤੀ ਜਾਏਗੀ। ਤੇ ਜਿਹੜਾ ਅਹ, ਜਿਹਦੇ ਜਿਹੜਾ ਬਰੋਡ ਡੈਡ ਸੀ, ਉਹਨਾਂ ਦੀ ਡੈਡ ਬੋਡੀ ਅਸੀਂ ਮੋਰਚਰੀ ਵਿੱਚ ਰਖਾ ਦਿੱਤੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ। ਜੋ ਵੀ ਪੁਲਿਸ ਦੀ ਕਾਰਵਾਈ ਹੋਏਗੀ, ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਕੇ ਡੈਡ ਬੋਡੀ ਵਾਰਸਾਂ ਨੂੰ ਹਵਾਲੇ ਕਰ ਦਾਂਗੇ।